ਨਾ ਨਾ, ਬਹੁਤ ਵਧੀਆ ਲੱਗਿਆ ਯਾਰ।
ਵਧੀਆ ਲੱਗਿਆ।
ਇਹਦਾ ਪਤਾ ਹੀ ਨਹੀਂ ਲੱਗਦਾ ਹੈਗਾ।
ਸਤਿ ਸ਼੍ਰੀ ਅਕਾਲ ਜੀ, ਦੇਖ ਰਹੇ ਰਮਨ ਦੇ Vlog ਨੂੰ। ਅੱਜ 3630 ਨਵੇਂ ਟਰੈਕਟਰ ਦਾ ਜੋ ਕਿ ਆਪਾਂ ਲਿਆਂਦਾ ਗਾ, ਜੋਰ ਮਰਾਵਾਂਗੇ, ਰਮੇ ਕਰਾਵਾਂਗੇ। ਸੋ ਛੁੱਟੀ ਝਾੜੀਆਂ ਚੱਲ ਰਹੀਆਂ ਬੱਚਿਆਂ ਦੀਆਂ ਵਾਲੇ। ਬਾਕੀ ਚੱਲਦੇ ਆ, ਰਮੇ ਨਾਨਕੇ ਕਰਾਵਾਂਗੇ। ਨਾਨਕੇ ਮਾਮੇ ਦਾ ਮੁੰਡਾ ਗਾ ਸੁਖਪ੍ਰੀਤ ਸੁਖ ਸਰੋਏ, ਇੰਸਟਾ ਤੇ ਆਈਡੀ ਸੁਖ ਸਰੋਏ। ਸੋ ਚੱਲਦੇ ਆ ਨਾਨਕੇ, ਦੇਖਦੇ ਆ ਕਿੱਦਾਂ ਜ਼ੋਰ ਮਾਰਦਾ, ਕਰਦੇ ਆ ਰਮੇ, ਗਰਮ ਕਰਦੇ ਆ ਪੂਰਾ। ਚਲੋ ਚੱਲਦੇ ਹੀ, ਮਿਲਦੇ ਆ ਅੱਗੇ। ਹਾਂਜੀ, ਤਾਂ ਖਰਾਬ ਤੇ ਖੜੇ ਸੀਗੇ, ਇਹ ਜਾਲੀ ਵਾਲਾ ਸੈਂਸਰ ਲਵਾਤਾ। ਪਹਿਲਾਂ ਨਾਰਮਲ ਸੀ, ਦੂਜਾ ਸਿੰਪਲ। ਹੁਣ ਬੜਕ ਮਾਰੂ ਇਹਦੇ ਨਾਲ। ਤੇ ਇੱਕ ਇਹ ਜਿਹੜੀ ਜਾਲੀ ਆ, ਇੱਥੇ ਜਾਲੀ ਲੱਗਦੀ ਸੀ, ਜਿਹੜੀ ਜਾਲੀ ਲੱਗਿਆ ਕਰਦੀ, ਇਹਦੇ ਜਾਲੀ ਲੱਗਦੀ ਸੀ ਇੱਥੇ। ਤੇ ਉਹ ਜਿਹੜੀ ਹੁਣ ਕਰਾਉਣ ਗਏ ਨੇ ਸੈਟਿੰਗ, ਤੇ ਰੰਗ ਪੱਟ ਦਿੰਦੇ ਨੇ ਉਹ, ਔਰ ਉਹ ਰੰਗ ਪੱਟ ਦਿੰਦੀ ਸੀ। ਹੁਣ ਨਾ ਥੋੜੀ ਸੈਟਿੰਗ ਹਿਲਾਤੀ ਇਹਦੀ। ਪਹਿਲਾਂ ਤਾਂ ਪੂਰਾ ਇਕੁਅਲ ਬਰੋਬਰ ਤਾਂ ਆ ਜਾਂਦਾ ਸੀ। ਦੇਖੋ, ਦੇਖ ਸਕਦੇ ਥੋੜਾ ਮੂੰਹ ਪਿੱਛੇ ਨੂੰ ਜ਼ਿਆਦਾ ਹੈਗਾ, ਇਹ ਮੂਹਰ ਨੂੰ ਇੰਨੀ ਦਿੱਤਾ। ਥੋੜੀ ਇਹ ਸੈਟਿੰਗ ਵੀ ਹਿਲਾਤੀ। ਬਾਕੀ ਉਹ ਲੱਗ ਗਿਆ, ਫਿਰ ਤੁਹਾਨੂੰ ਬਾਅਦ ਸੁਣਾਉਂਦੇ ਆਗੇ। ਲੋ ਜੀ, ਕਰਤਾ ਸੈਂਸਰ ਚੇਂਜ, ਮਾਰਦੇ ਸੈਲਫ। ਲਾ ਦਾ ਜਿਹੜੀ।
ਲਾ ਤੇ ਪੱਕੇ ਜਾਂਦੇ ਮਿਸਤਰੀ ਨੇ।
ਹਾਂ, ਇੱਧਰ ਪੱਕੇ ਲਾਤੇ।
ਚਲਾਵੇਂਗਾ?
ਨਾ, ਇਹਨੂੰ ਦੇਖਦੇ ਆ, ਆਵਾਜ਼ ਕਰਾਂ, ਚੈੱਕ ਕਰਦੇ ਆਂਗੇ। ਆ ਮਾਰ। ਹਾਂ, ਸੋ ਇਦਾਂ ਦੀ ਆਵਾਜ਼ ਬਣ ਗਈ ਆ, ਵਧੀਆ ਭਾਰੀ ਆਵਾਜ਼ ਬਣ ਗਈ। ਤੇ ਹੁਣ ਕਰਾਉਣੇ ਆ ਰਮੇ, ਚੱਲਦੇ ਆ ਨਾਨਕੇ। ਤਾਂ ਲਹਿਰੇ ਆ ਗਏ ਹੈਗੇ, ਡੈਡੀ ਡੱਬੇ ਲੈਣ ਗਏ ਨੇ, ਕਿਉਂਕਿ ਨਾਨਕੇ ਜਾ ਰਹੇ ਆ ਪਹਿਲੀ ਵਾਰ ਟਰੈਕਟਰ ਲੈ ਕੇ ਗਏ ਨੇ ਡੱਬੇ ਲੈਣ। ਆਪਾਂ ਖੜੇ ਨੇ ਇੱਥੇ ਟਰੈਕਟਰ ਤੇ। ਟਰੈਕਟਰ ਦੇਖ ਰਹੇ ਨਵਾਂ। ਇਹ ਦੁਕਾਨ ਆ ਬਾਈ। ਸਲੈਂਸਰ ਤੁਹਾਨੂੰ ਦਿਖਾ ਦਿੰਦੇ ਹੈਗੇ। ਆ ਨਾਲ ਲੱਗਦਾ ਸੀ। ਡੈਡੀ, ਤੁਸੀਂ ਚਲਾਓ। ਲੋ ਜੀ, ਆ ਗਿਆ ਡੱਬੇ, ਚੱਲਦੇ ਆ ਨਾਨਕੇ। ਆ ਗਈ ਨਾਨਕਿਆਂ ਦੀ ਛੱਤ। ਇਹ ਬੱਲਬ ਦਿਨੇ ਜਗਦਾ ਰਹਿੰਦਾ ਹੈਗਾ, ਦਿਨੇ ਵੀ ਨਹੀਂ ਬੰਦ ਕਰਦੇ।
ਜਰਾ ਵੈਲੀ।
ਹਾਏ ਹਾਏ, ਵਾਹ ਜੋਰਿਆ।
ਵਾਹ,
ਹੋ ਠੀਕ ਹੈ।
ਅਸੀਂ ਆ ਵੀ ਯਾਰੇ ਕੇ ਕਿਵੇਂ ਗੋ ਕਿਆ ਸੀਗਾ? ਨਵਾਂ ਲਿਆ, ਨਵਾਂ ਹੀ ਲਿਆਂਦਾ। ਕੀ ਇਹਦਾ ਨਵਾਂ ਲੈ ਕੇ ਆਓ।
ਹਾਂ, ਮੈਂ ਲੈ
ਲੈ ਨਵਾਂ ਲਿਆਂਦਾ ਫਿਰ ਨਵਾਂ ਇਧਰ।
18,000 ਰੁਪਇਆ। ਆ ਤੇਰੇ ਸਦਕੇ ਐ ਟਰੈਕਟਰ ਦੀ ਵੀ ਲੈ ਵਿੱਚ।
ਓਕੇ ਹੁਣ ਲੈ ਆ ਜਾ।
ਉਦੋਂ ਜਿੱਦੇ
ਲਿਆਂਦਾ ਫਿਰ ਨਵਾਂ।
ਹਾਂ ਹਾਂ, ਚੱਲ ਆ ਫੜਾ ਪਹਿਲਾਂ।
ਹੁਣ ਇਹਦਾ ਖੇਤ ਜ਼ੋਰ ਮਰਾਉਣੇ ਆਪਾਂ, ਰਮੇ ਕਰਾ ਦਾਂਗੇ। ਅੱਛਾ ਮਾਮਾ,
ਹਾਂ,
ਜਦੋਂ ਤੇਰੇ ਪੈਰ ਫੜ ਰਿਹਾ ਸੀਗਾ ਚੀਰੀ, ਮੈਂ ਕਿਹਾ ਨਹੀਂ ਇਧਰ ਆ, ਇਧਰ ਆਏ ਨਹੀਂ ਗਾ ਉਹ।
ਖੜ ਜਾ ਇੱਕ ਮਿੰਟ, ਮੈਂ ਜੀ ਇੱਕ ਮਿੰਟ, ਇੱਕ ਮਿੰਟ, ਮੈਂ ਜੀਤ ਨਾਲ ਹੁਣੀ ਗੱਲ ਕਰਾਂ। ਇਹ ਤਾਂ ਵੀ ਉਰੇ ਆ ਗਏ ਸੀ ਲਾਈਵ ਅੰਦਰ ਸੀ, ਗਰਮੀ ਆਉਂਦੀ ਹੁਣ ਤਾਂ।
ਅਮਾ ਸ੍ਰੀ ਅਕਾਲ।
ਯਾਰ ਕੁਰਸੀ ਚੱਕ ਲੈ ਅੰਦਰ ਤੋਂ।
ਲਿਆਂਦਾ ਤੇ ਫੋਨ, ਫੋਨ ਲਿਆਂਦਾ ਨਹੀਂ ਹਾਲੇ ਤੱਕ?
ਹੋਰ ਲੈ ਉੱਤੇ ਪਰੇ
ਲਿਆਤਾ? ਕਿੱਥੇ ਆ?
ਜੀਤ ਨਾਲ ਗੱਲ ਕਰਾਈ।
ਘਰੇ ਪੇ ਚਾਰਜ ਲੱਗਿਆ।
ਸੌਸਤੀ ਗੈਸ ਫੋਨ ਲਿਆਂਦੇ ਮਾਮੇ ਨੇ ਐਪਲ ਦਾ, ਹਾਲੇ ਤੱਕ ਨਹੀਂ ਲਿਆਂਦਾ ਹੈਗਾ।
ਚੱਲਾਂਗੇ ਆ ਵਿਆਹ ਟੱਪ ਜਾ ਤੇ ਫਿਰ ਆਪਾਂ ਲੈਣ ਤੇ।
ਵਿਆਹ ਤੋਂ ਬਾਅਦ। ਚਲੋ ਠੀਕ ਹੈ ਜੀ। ਤਾਂ ਜੋਰੇ ਵੇਲੇ ਹਰਾ
ਹਾਂ, ਮੈਂ ਤਾਂ ਫਿਰ ਕਿਉਂ ਇੱਕ ਤਾਂ ਦਿਖਾ ਦੇ।
ਸੈਟਿੰਗ ਚੱਲ ਰਹੀ ਆ।
ਇਹਦਾ ਜਿਹੜੀ ਆਹ ਰਾਮ ਹੁੰਦੀ ਹੈ, ਇਹ ਜਿਵੇਂ ਆਪਾਂ ਲੰਬੀ ਕਰੀ ਜਾਵਾਂਗੇ, ਇਹ ਉਨੀ ਘੱਟ ਚੱਕੀ ਜਾਊਗਾ ਲਿਫਟ।
ਹਾਂ,
ਹਾਂ, ਇਹ ਬਸ।
ਲਿਫਟ ਦੀ ਸੈਟਿੰਗ ਹੋ ਰਹੀ ਹੈਗੀ। 15 ਦੇ ਹਲ ਪਾਵਾਂਗੇ, ਦੇਖਦੇ ਹਾਂ ਕਿੱਦਾਂ ਦਾ ਰਿਸਪੌਂਸ ਰਹਿੰਦਾ ਹੈਗਾ, ਕਰਦੇ ਆ ਚੈੱਕ। ਚਾਹ ਪਾਣੀ ਪੀ ਕੇ ਚੱਲਦੇ ਆਂਗੇ।
ਹਵਾ ਯਾਰ ਅਸਲ ਵਿੱਚ ਉਦੋਂ ਕਿਸੇ ਚੋਂ ਵੱਧ ਨਿਕਲੀ, ਕਿਸੇ ਚੋਂ ਘੱਟ ਨਿਕਲ ਗਈ ਜਦੋਂ ਅੰਦਰ।
ਚਾਹ ਪਾਣੀ ਚੱਲ ਰਿਹਾ। ਕਿਹੜਾ ਮਾਮੇ ਵਾਲਾ, ਇਹ ਵੀ 36 ਦੀ Special edition. ਆਪਾਂ ਇਹਦੀਆਂ ਸੈਟਿੰਗਾਂ ਦੇਖ ਰਹੇ ਹੈਗੇ, ਲਿਫਟ ਦੀਆਂ ਕਿੱਦਾਂ ਕਿਵੇਂ ਕਰੀਆਂ ਹੋਈਆਂ। ਇਹ ਖੇਡਦਾ ਮਾਮੇ ਨੇ। ਅੱਲਾ ਮੱਥੇ ਟੇਕ ਜਾਂਦੇ ਹੈਗੇ ਵਾਦਾ ਤੇ ਲక్ష్ਮੀ ਵਾਲੇ ਬਾਬੇ ਦੇ, ਫੇਰ ਪਾਵਾਂਗੇ ਹਲ ਦੁਬਾਰਾ ਤੋਂ ਆ ਕੇ। ਤੇ ਬੋਲੇ ਸੋਹਣੇ ਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਵਾਹਿਗੁਰੂ। ਲੋ ਜੀ, ਟਿੱਕੀ ਮੱਥਾ, ਫੇਰ ਕਰਦੇ ਆ ਟਰੈਕਟਰ ਨੂੰ ਬਾਹਰ ਚ। ਲੋ ਜੀ, ਪੈਰੇ ਹਲ ਇੰਨੇ ਹਲ ਪਾ ਰਹੇ ਨੇ। ਆਪਾਂ ਬੀਬੀ ਨੂੰ ਗੁਰੂ ਘਰ ਛੱਡ ਕੇ ਆਉਣਾ, ਦੀਵਾਨ ਲੱਗਦੇ ਹੁੰਦੇ ਨੇਗੇ।
ਤੇਰੀ ਮਾਮੀ ਨੇ ਜਾਣਾ ਵਗ ਜੇ।
ਆਪਾਂ ਚੱਲੀਏ ਬੀਬੀ, ਪੁੱਛ ਲਓ। ਐਨੇ ਬੀਬੀ ਨੂੰ ਗੁਰੂ ਘਰ ਛੱਡ ਕੇ ਆਉਣੇਗੇ ਤੇ ਇੰਨੇ ਹਲ ਪੈ ਜਾਣਗੇ, ਫਿਰ ਚੱਲਦੇ ਖੇਤ ਨੂੰ। ਹਲ ਹਜੇ ਤੱਕ ਨਹੀਂ ਪਏ ਹੈਗੇ, ਗੁਰੂ ਘਰ ਵੀ ਮੁੜ ਕੇ ਆ ਗਏ।
ਨਿਕਲ ਗਿਆ।
ਥੋੜੀ ਜੇਬ ਚ ਆਇਆ ਜੀ ਮੈਂ ਪਾਣੀ ਚ ਕੱਢ ਲਿਆ ਥੋੜੀ।
ਕੀ ਗੱਲ ਹੋ ਗਈ?
ਇਹਨੂੰ ਮੋਬਾਈਲ ਨੂੰ 2 ਮਿੰਟ ਜੇਬ ਚ ਪਾ ਪੁੱਤ, ਇਹਨੂੰ ਜੇਬ ਚ ਪਾ।
ਦੱਸੋ ਦੱਸੋ। ਲੋ ਜੀ, ਪਾਲੇ 15 ਦੇ ਹਲ, ਚੱਲਦੇ ਆ ਹੁਣ ਖੇਤ ਨੂੰ। ਬਾਕੀ ਲਿਫਟ ਦੀ ਸੈਟਿੰਗ ਖੇਤ ਜਾ ਕੇ ਕਰਾਂਗੇ, ਫੈਂਸਿੰਗ ਫੂਸਿੰਗ ਵਗੈਰਾ। ਸੋ ਇੱਕ ਵਾਰੀ ਖੇਤ ਚੱਲਦੇ ਆ ਵਾਹਣ ਚ, ਸੈਲਫ ਚੱਲਦੇ ਆ ਖੇਤ, ਉੱਥੇ ਆ ਕੇ ਦੇਖਦੇ ਆ ਕੀ ਰਿਸਪੌਂਸ ਦਿੰਦਾ ਗਾ। ਕਿੱਥੇ ਫਿਰਦਾ? ਕਿੱਧਰ ਲੱਗ ਗਿਆ?
ਆ ਜਗੇ।
ਕਾ ਜੱਗੀ ਨਾ ਢੀਠਾ। ਚੱਲ ਉਧਰ ਚੱਲ, ਕਰੇ ਚੱਲ, ਕਰੇ ਚੱਲ। ਆ ਢੀਠਾ ਬੜਾ ਮਗਰ ਆ ਜਾਂਦਾ ਗਾ। ਚੱਲ ਮਾਮਾ।
ਕੌਣ ਲੈ ਗਿਆ? ਪਾਣੀ ਵਧੀਆ ਪਿਆ। ਹਾਂ।
ਲੋ ਜੀ, ਆਸੀ ਮੈਦਾਨ ਇੱਧਰ ਬਾੜ ਦੇ ਝੋਟੇ ਨੂੰ ਦੇਖਦੇ ਆ ਕਿੱਦਾਂ ਰਿਸਪੌਂਸ ਹੁੰਦਾਗਾ। ਉਹ ਜੀ ਤਾਂ ਹਾਲ ਰੈਡੀ ਆ ਪੂਰਾ ਟਰੈਕਟਰ ਜ਼ੋਰ ਮਾਰਨ ਲਈ। ਦੂਸਰੇ ਕੈਮਰੇ ਨਾਲ ਦਿਖਾਣੇ ਨਾਲ ਕਲੀਅਰ ਨਹੀਂ ਆਣਾ ਹੈਗਾ। ਲੋ ਜੀ, ਵਧੀਆ ਜ਼ੋਰ ਮਾਰੀ ਜਾਂਦਾਗਾ, ਪਰ ਹਾਲੇ 11 ਦੇ ਨੇ, 15 ਦੇ ਹਾਲੇ ਕਰਾਂਗੇ। ਪਹਿਲਾਂ 11 ਦੇ ਦੇਖ ਲਈਏ, ਜੋ ਕਿ ਹੋਰ ਕਰਦੇ ਆ ਗਰਮ ਥੋੜਾ ਜਿਹਾ। ਬਾਕੀ 11 ਦਾ ਵਧੀਆ ਹੱਸ ਕੇ ਖਿੱਚੀ ਜਾਂਦਾਗਾ, ਬਹੁਤ ਹੀ ਸ਼ਾਨਦਾਰ। 11 ਦੇ ਹਲਾਂ ਦਾ ਹੱਸ ਕੇ ਖਿੱਚੀ ਜਾਂਦਾ, ਜਦੋਂ 15 ਪਾਵਾਂਗੇ ਉਹ ਦੇਖਦੇ ਆਂਗੇ। ਟਰੈਕਟਰ ਨੂੰ ਪੂਰਾ ਦੱਬਣਾ ਰੋਕਣਾ ਤਾਂ ਹੈ ਹੀ ਨਹੀਂਗਾ, ਕਿਉਂਕਿ ਫੇਰ ਰਮੇ ਹੋਊਗਾ, ਨਵਾਂ ਟਰੈਕਟਰ ਹੈਗਾ। ਬਹਿ ਗਿਆ ਮਾਮਾ, ਬਹਿ ਗਿਆ ਮਾਮਾ।
11 ਤਾਂ ਹਲਾਂ ਦੀਆਂ ਘੜੀਸਾਂ ਪਾ ਰਹੀਆਂ, ਜਦੋਂ 15 ਕਰਾਂਗੇ ਉਦੋਂ ਦੇਖਾਂਗੇ ਖਿੱਚੂਗਾ ਤਾਂ ਉਦੋਂ ਵੀ, ਪਰ ਦੇਖਦੇ ਹਾਂ ਕਿੱਦਾਂ ਰਿਸਪੌਂਸ ਦਿੰਦਾ ਹੈਗਾ। ਬਾਕੀ ਰਮੇ ਜਾਂ ਹੁੰਦਾ ਖੜਾਉਣਾ ਨਹੀਂ ਹੁੰਦਾ ਜਿਵੇਂ ਵੀ ਕਿ ਚੱਲੀ ਜਾਣ ਦੋ, ਚੱਲੀ ਜਾਣ ਦੋ, ਜਿੰਨਾ ਚਲਾਵਾਂਗੇ ਸੰਦ ਨੂੰ ਓਨੀ ਖੁੱਲੂਗਾ ਸੰਦ। ਬਾਕੀ ਉਹ ਆਉਂਦੇ ਆਪਣੇ ਬੰਦੇ, ਦੇਖਦੇ ਹਾਂ ਕੀ ਕਹਿੰਦੇ ਟਰੈਕਟਰ ਨੂੰ ਦੇਖ ਕੇ। ਇਹ ਮਾਮੀ ਨੇਗੇ, ਇਹ ਵੀ ਇੱਧਰ ਵੀ ਮਾਮਾ। ਨਵਾਂ ਸੰਦ ਆ, ਇਹਨੂੰ ਜਿੰਨਾ ਖੋਲਾਂਗੇ ਓਨੀ ਵਧੀਆ ਕੰਮ ਦਊਗਾ। ਕੋਈ ਵੀ ਆਪਣੀ ਨਵੀਂ ਚੀਜ਼ ਆ ਫਿਰ ਆਪਾਂ ਨੂੰ ਰਮੇ ਜ਼ਰੂਰ ਕਰਨੀ ਚਾਹੀਦੀ ਆ, ਮਤਲਬ ਕਿ ਪੂਰੀ ਸੂਈ ਲਾਲ ਤੇ ਲਾਉਣੀ ਚਾਹੀਦੀ ਆ, ਉਹਦੀ ਪੂਰੀ ਚੀਜ਼ ਗਰਮ ਕਰਨੀ ਚਾਹੀਦੀ ਆ, ਕਿਉਂਕਿ ਜੇ ਇਹਦਾ ਹੁਣ ਨਾ ਜ਼ੋਰ ਮਰਾਏ ਫਿਰ ਉੱਥੇ ਹੀ ਖੜ ਜੂਗਾ। ਕੋਈ ਵੀ ਟਰੈਕਟਰ ਅੱਗੇ ਨਾਲ ਰਮੇ ਜ਼ਰੂਰ ਕਰਨਾ ਚਾਹੀਦਾ, ਪੂਰੀ ਫੁੱਲ ਸੂਈ ਲਾਲ ਤੇ ਚਾੜਨੀ ਚਾਹੀਦੀ ਹੁੰਦੀ ਆ। ਦੇਖੋ ਪੂਰੇ ਸ਼ੋਸ਼ੇ ਕਰ ਰਿਹਾ ਮਾਮਾ। ਦੇਖੋ ਬਣਾਤਾ ਵਾਹਨ। ਜਿੰਨਾ ਹੁਣ ਇਹਨੂੰ ਨਵੇਂ ਨੂੰ ਦੱਬਾਂਗੇ ਉਨੀ ਇਹ ਵਧੀਆ ਕੰਮ ਦਊਗਾ। ਜਿੰਨਾ ਇਹਨੂੰ ਮਤਲਬ ਕਿ ਖਿੱਚਾਂਗੇ, ਪੂਰਾ ਪੂਰਾ ਜ਼ੋਰ ਮਰਾਵਾਂਗੇ, ਇਹੀ ਟਾਈਮ ਆ। ਪਰ ਜੇ ਹੁਣ ਨਾ ਮਰਾਏ ਜ਼ੋਰ ਫਿਰ ਉਹੀ ਮੱਠਾ ਮੱਠਾ ਹੀ ਚੱਲੂਗਾ, ਫਿਰ 36 30 ਵਾਲਾ ਸਵਾਦ ਦੇਣਾ ਨਹੀਂ ਹੈਗਾ। ਇਸ ਕਰਕੇ ਹੁਣ ਪੂਰਾ ਦੱਬ ਰਿਆਂਗੇ, ਪੂਰਾ ਢਿੱਡ ਇਕੱਠਾ ਕਰਾ ਰਿਆਂਗੇ। ਤੁਹਾਨੂੰ ਹੋਰ ਕਲਿੱਪਾਂ ਦਿਖਾਉਂਦੇ, ਦੇਖਦੇ ਰਹੋ। ਸਰਕਲ ਖਵਾ ਰਿਹਾ ਬਾਬਾ। ਜਾਨ ਤਾਂ ਨਹੀਂ ਹੁੰਦੀ ਆ ਹਾਲੈਂਡ 'ਚ, ਪਰ ਡਰਾਈਵਰ ਵਧੀਆ ਹੋਣਾ ਚਾਹੀਦਾ।
ਕਿਵੇਂ ਚੱਲਿਆ ਟਰੈਕਟਰ?
ਟਰੈਕਟਰ ਚੱਲੇ ਓਕੇ।
ਓਕੇ ਚੱਲਿਆ।
ਨਜ਼ਾਰਾ ਆ ਗਿਆ।
ਮਾਮਾ ਦਾ ਨਜ਼ਾਰਾ ਟਰੈਕਟਰ ਨੂੰ ਚਲਾ ਕੇ, ਬਾਕੀ 36 ਦਿਨ ਚਲਾ ਕੇ ਨਜ਼ਾਰਾ ਹੀ ਆਉਂਦਾ ਹੁੰਦਾ ਹੈਗਾ, ਕਿਉਂਕਿ ਧੱਕਾ ਸਹਿਣ ਵਾਲੇ ਟਰੈਕਟਰ ਹੈਗੇ ਨੇ ਇਹ। ਇਹ ਗੱਲ ਦਾ ਪਤਾ ਹੀ ਹੈ ਸਾਰਿਆਂ ਨੂੰ ਕਿ ਇਹਨਾਂ ਦਾ ਜਿਹੜਾ ਮਟੀਰੀਅਲ ਚੜ੍ਹਦਾ ਗਾ ਸਾਰੀ A to Z ਪੂਰਾ ਵਧੀਆ ਹੁੰਦਾ ਹੈਗਾ, ਮਤਲਬ ਕਿ ਐਸੀ ਵੈਸੀ ਗੱਲ ਨਹੀਂ ਹੁੰਦੀ ਹੈਗੀ। ਪਰਲੇ ਧਾਰ ਤੇ ਹੂੰ ਹੂੰ ਫਿਰਦਾ ਖੇਡਦਾ, ਵਾਹਿਗੁਰੂ ਦੀ ਕਿਰਪਾ ਨਾਲ ਟਰੈਕਟਰ ਤਾਂ ਖੇਡਦਾ ਫਿਰਦਾ ਹੈਗਾ। ਪਰ ਟਰੈਕਟਰ ਇਹ ਧੱਕਾ ਚੱਲਣ ਵਾਲਾ ਟਰੈਕਟਰ ਹੈਗੇ ਇਹ ਜ਼ਰੂਰ ਆ, ਡਰਾਈਵਰ ਤਕੜਾ ਬੈਠਣਾ ਚਾਹੀਦਾ ਹੈਗਾ। ਹਲ 15 ਦੇ ਕਰਤੇ। ਨਵਾਂ ਸੰਦ ਕੋਈ ਵੀ ਆ, ਜਿੰਨਾ ਉਹਨੂੰ ਲਿਆਉਣ ਸਾਰ ਸੂਈ ਉਹਦੀ ਲਾਲ ਤੇ ਲਾਵਾਂਗੇ, ਪੂਰਾ ਉਹਨੂੰ ਗਰਮ ਕਰਾਂਗੇ ਉਹਦਾ ਇੰਜਨ, ਉਹ ਓਨੀ ਵਧੀਆ ਅੱਗੇ ਚੱਲੂਗਾ। ਇਹਦਾ ਆਪਾਂ ਸਾਰਿਆਂ ਨੂੰ ਹੀ ਪਤਾ ਹੈ, ਕਿਉਂਕਿ ਨਵੀਂ ਚੀਜ਼ ਅੰਦਰੋਂ ਰੈਲੀ ਕਰਨੀ ਪੈਂਦੀ ਹੈਗੀ, ਇੰਜਨ ਖੁੱਲਦਾ ਸਾਰਾ। ਸੋ ਹੁਣ ਪੂਰਾ ਇੰਜਨ ਗਰਮ ਕਰਨਾ ਹੌਲੈਂਡ ਦਾ। 15 ਦੀ ਹਲਾਈ ਕਰ ਰੱਖੀ ਆ।
ਵਿੱਚੇ ਰੋਲ ਤੇ, ਵਿੱਚੇ ਰੋਲ ਤੇ।
ਬੱਚੇ ਰੋਲ ਤੇ ਭਾਵੇਂ ਦਾ ਬੱਚੇ ਕੱਖ ਦੇ ਕੜਾ ਕੜਾ ਕੱਖ ਹੁੰਦਾ ਹੈਗਾ।
<laughs> ਪੱਕੀ ਗੱਲ ਆ। ਬਾਕੀ 36 30 55 ਦਾ ਹੁੰਦਾ ਟਰਬੋ ਲੱਗ ਕੇ ਪਾਵਰ 60 ਦੇ ਉੱਤੇ ਮਾਰਦਾਗਾ। ਜਿਹੜਾ ਕਹਿਣ ਵਾਲੀ ਗੱਲ ਹੈਗੀ ਆ, ਟਰਬੋ ਲੱਗ ਕੇ 60 ਤੋਂ ਉੱਤੇ ਪਾਵਰ ਮਾਰਦਾਗਾ। ਟਰਬੋ ਤੇਲ ਛੇਤੀ ਪਾਸ ਕਰੀ ਜਾਂਦੀ ਹੁੰਦੀ ਹੈਗੀ,
अरे कहना क्या चाहते हो?
ਇਸ ਕਰਕੇ ਟਰੈਕਟਰ ਨੂੰ ਦਬੜ ਘੱਟ ਦਿੰਦੀ ਆ। ਬਾਕੀ ਹੋਰ ਵੀ ਹਾਲੈਂਡ 'ਤੇ ਬਹੁਤ ਵਧੀਆ ਤਕਨੀਕਾਂ ਕੀਤੀਆਂ ਹੋਈਆਂ। ਮਗਰਲੇ ਮੈਂ ਟਾਇਰ ਤੇ ਜਿਹੜੇ ਐਕਸਲ ਹੁੰਦਾਗਾ ਉਹ ਹੋਰ ਹਿਸਾਬ ਦਾਗਾ। ਬਹੁਤ ਹੀ ਵਧੀਆ ਕੰਮ ਕੀਤਾ ਹੋਇਆ 36 ਨਾਲ। ਬਾਕੀ 36 ਦੀ ਟਰੈਕਟਰ ਹੁੰਦੀ ਤਕੜੇ ਨੇ, ਧੱਕੜ ਹੁੰਦੇ ਨੇ ਪੂਰੇ, ਡਰਾਈਵਰ ਵੀ ਤੱਕੜੇ ਭਾਲਦੇ ਹੁੰਦੇ ਨੇ ਇਹ, ਦੇਖ ਹੀ ਸਕਦੇ ਹੋ। ਚੱਕਰੀ ਫਾਰ ਗਈ ਆ, ਚੜ ਗਏ ਮੁੰਡੇ। ਆਪਣੇ ਵਾਲਾ ਫੋਨ ਤਾਂ ਹੋ ਗਿਆ ਬੰਦ, ਹੁਣ ਡੈਡੀ ਵਾਲਾ ਫੜਿਆ ਹੈਗਾ। ਟਰੈਕਟਰ ਬਹੁਤ ਹੀ ਵਧੀਆ ਸੈਂਸਿੰਗ ਕਰ। ਹਾਂ ਮਾਂ,
ਜੱਗੇ ਵਾਸਤੇ ਨਹੀਂ ਕਰਦੇ ਮੁੰਡੇ ਤੇਰਾ ਮੂਵੀ ਜੀ ਹੈ ਨਾ, ਉਹਦੇ ਵਾਂਗ
ਹਾਂ ਉਹ ਵੀ ਕਰੀਆ, ਉਹੀ ਕਰੀਆ।
ਉਹ ਕਰੀ ਆ ਆਪਣੀ ਬਾਤ ਨਹੀਂ ਵਿੱਚ ਜਾਂਦੀ ਕੱਟਦੀ ਜਗ੍ਹਾ ਜੀ ਉਹ।
ਨਾ ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮਾਮਾ ਕਹਿੰਦਾ ਜਿਵੇਂ ਜੱਗਾ ਬੌਸ ਬਾਈ ਕਰਦਾ ਹੁੰਦਾ ਉਵੇਂ ਹੀ ਕਰ ਵੀਡੀਓ। ਮੈਂ ਕਿਹਾ ਮਾਮਾ ਉਵੇਂ ਹੀ ਕਰੀਆ। ਤੇ ਗੱਲ ਕਰ ਰਹੇ ਸੀ ਆਪਾਂ ਸੈਂਸਿੰਗ ਦੀ, ਟਰੈਕਟਰ ਦੀ ਬਹੁਤ ਵਧੀਆ ਸੈਂਸਿੰਗ ਹੈਗੀ, ਹੱਥ ਲਾਉਣ ਦੀ ਲੋੜ ਨਹੀਂ ਪਈ। ਤੁਸੀਂ ਦੇਖਿਆ ਵੀਡੀਓ ਦੇ ਵਿੱਚ ਦਿਖਾਈ ਆ ਮੈਂ ਤੁਹਾਨੂੰ, ਬਹੁਤ ਹੀ ਵਧੀਆ ਚੱਲ ਰਿਹਾ ਸੀਗਾ।
ਵਾਹਿਗੁਰੂ ਦੀ ਮਿਹਰ, ਨਜ਼ਾਰਾ ਲਿਆ ਕੇ।
ਦੁਬਾਰਾ ਤੋਂ ਕਰਕੇ ਹੌਲੈਂਡ ਦਿਖਾ ਕੇ ਵਿੱਚ।
ਲੋ ਜੀ, ਲੱਖਾ ਫੁੱਫੜ ਵੀ ਆ ਚੁੱਕੇ ਨੇਗੇ, ਤੁਹਾਨੂੰ ਮਿਲਾਉਣਾ ਲੱਖਾ ਫੁੱਫੜ ਨਾਲ।
ਟਰੈਕਟਰ ਤਕੜੇ ਤਾਂ ਬਹੁਤ ਨੇ ਇਹ।
ਹਾਂ, ਹੁਣ ਦੱਸ ਦੂ ਆਪਾਂ ਨੂੰ।
ਕਹਿੰਦੇ ਟਰੈਕਟਰ ਤਕੜੇ ਬਹੁਤ ਨੇ ਇਹ। ਇਹਦਾ ਪਤਾ ਹੀ ਆ ਸਾਰਿਆਂ ਨੂੰ ਕਿ ਹਾਲੈਂਡ 3630 ਤੇ ਉਹ Special edition ਆ। ਜ਼ੋਰ ਨਾ ਮਾਰੇ ਤਾਂ ਹੋ ਨਹੀਂ ਸਕਦਾ, ਪਰ ਨਵੀਂ ਚੀਜ਼ ਨੂੰ ਕਿਹੜਾ ਖੋਲ੍ਹਣਾ ਪੈਂਦਾ ਹੁੰਦਾਗਾ। ਜਿੰਨੀ ਆਪਾਂ ਖੋਲਾਂਗੇ ਓਨੀ ਅੱਗੇ ਵਧੀਆ ਕੰਮ ਦਊਗੀ, ਪਰ ਨਵੀਂ ਜਦੋਂ ਨਵੀਂ ਹੋਵੇ ਉਦੋਂ ਖੋਲ੍ਹਣਾ ਪੈਂਦਾ ਹੁੰਦਾਗਾ। ਹੁਣ ਪੂਰੇ ਲਗਾਤਾਰ ਚੱਲ ਰਿਹਾ ਹੈਗਾ, ਲਗਾਤਾਰ ਹੀ ਚਲਾਉਣਾ ਚਾਹੀਦਾ। ਹਾਲੈਂਡ ਦੀ ਲਿਫਟ ਦੀ ਤਾਰੀਫ ਕਰਨੀ ਪਊਗੀ, ਹੱਥ ਧਰਨ ਦੀ ਲੋੜ ਹੀ ਨਹੀਂ ਪੈ ਰਹੀ। ਇਹ ਹੁਣ ਆਟੋ ਸੈਂਸਿੰਗ ਕਰ ਰਿਹਾ ਆਪਣੇ ਆਪ।
ਠੀਕ ਆ।
ਇਹਨੂੰ ਹਾਲੈਂਡ ਦਾ ਮਾਉਣਾ।
ਆ ਅੱਛਾ ਜੀ, ਲਓ ਜੀ।
ਹੋਰ ਇਹਦਾ ਬੁਲਾਇਆ ਸਪੈਸ਼ਲ। ਇਹ 55 ਲੈਣ ਤੀ ਨਵਾਂ।
ਅੱਛਾ, 55 ਲੈ ਰਿਹਾ ਸੀਗਾ। ਹੁਣ ਕੀ ਮਨ ਕੀ ਕਹਿੰਦਾ ਹੁਣ?
ਇਹ ਕਿ ਦੇਖਦਾ, ਕਹਿੰਦਾ ਹਾਲੈਂਡ ਲੈ ਲਾਂ ਕਹਿੰਦਾ।
ਲੋ ਜੀ, ਨਵੀਂ ਨਵੀਂ ਗੱਲ ਪਤਾ ਲੱਗੀ ਕਿ ਪਾਟੀ ਜੋ ਕਿ ਸਾਡੇ ਟਰੈਕਟਰ ਚਲਾ ਰਹੇ ਨੇਗੇ, ਇਹ ਵੀ 855 ਲੈਣ ਨੂੰ ਕਹਿੰਦੇ ਸੀਗੇ, ਪਰ ਹੁਣ ਸ਼ਾਇਦ ਇਰਾਦਾ ਬਦਲ ਜੇ। ਜਦੋਂ ਉਤਰ ਗਏ ਆਪਾਂ ਉਦੋਂ ਪੁੱਛਾਂਗੇ ਇਹਨਾਂ ਤੋਂ। ਕਿਉਂ ਵੀ ਮਾਮਾ?
ਹਾਂ ਵੀ ਕਿਵੇਂ ਲੱਗਿਆ?
ਹਾਂ ਪਾਟੀ,
ਇਹ ਗੱਲ ਦੱਸਿਓ।
ਨਾ ਇੰਨਾ ਜ਼ੋਰ ਤਾਂ ਲਾਉਂਦਾ ਨਹੀਂ ਖੈਰ, ਆਪਾਂ ਸਹੀ ਦੱਸਦੇ
ਆ ਬਈ ਮੁੰਡੇ ਨੇ 55 ਲੈ ਲਿਆ ਤੀ ਇਹਨੇ,
ਇਹਦੀ ਗੱਲ ਸਹੀ ਆ
ਹੈ।
ਜਿਹੜਾ ਚਲਾਉਣ ਲੱਗ ਰਿਹਾ ਇਹਨੇ 55 ਲੈ ਲਿਆ, ਛੱਡਤਾ ਇਹਨੇ ਉਹਦੀ। ਬਾਈ ਜੀ ਉਹ ਤਾਂ ਦੇਖਾ ਉਹਦੀ ਥੋੜਾ ਸਾਰੀ ਸਹੀ ਨੇ ਨਾ, ਮਨਪਸੰਦ ਨਹੀਂ
ਰਿਵਿਊ ਲਿਆ ਕਰ ਰੂਮੀ ਲੋਕਾਂ ਦੇ।
ਹੈ।
ਰਿਵਿਊ ਲਿਆ ਕਰ।
ਉਹ ਨਹੀਂ ਨਹੀਂ, ਤੁਸੀਂ ਵੀ ਆਓ ਵਿੱਚ, ਇਹ YouTube ਤੇ Vlog ਪਾਵਾਂਗੇ।
ਐਂ ਕਹਿੰਦਾ ਸੀ ਉੱਥੇ
ਕਿਉਂ ਮਾਮਾ, YouTube ਤੇ Vlog ਪਾਉਣਾ ਨਾ ਇਹ?
ਹਾਂ ਹਾਂ ਜ਼ਰੂਰ।
ਹਾਂ।
ਵਾਹ ਕਿਆ ਸੀਨ ਹੈ।
ਪਾਟੀ ਤੇ ਉਤਰ ਗਏ, ਫਿਰ ਦੇਖਦੇ ਕੀ ਵਿਚਾਰ ਬਣਦਾ ਪਾਟੀ ਸਿੰਘ ਦਾ, ਫਿਰ ਆਪਾਂ ਪਾਟੀ ਨੂੰ ਉਤਾਰ ਲਈਏ।
ਪ੍ਰਗਟ ਸਿੰਘ
ਆ ਕੈਮਰੇ ਨਾਲ ਬਣਾਇਆ ਕਰ, ਪਿਛਲੇ ਨਾਲ।
ਪ੍ਰਗਟ ਸਿੰਘ
Vlog ਕਹਿਣਾ।
ਪਾਟੀ ਜੀ, ਥੱਲੇ ਕਰ ਦੋ ਥੱਲੇ। ਮੈਂ ਸੁਣਿਆ ਤੁਹਾਡਾ ਹੌਲੈਂਡ ਲੈਣ ਦਾ ਜੀ ਹੋ ਰਿਹਾ ਹੈਗਾ ਘਰ 155।
ਦੇਖਦੇ ਆ।
ਇੱਧਰ ਆਓ ਸਮਾਰ ਕੇ, ਤੁਹਾਡੇ ਨਾਲ ਜ਼ਰੂਰੀ ਗੱਲਬਾਤ ਕਰਨੀ ਸਮਾਰ ਕੇ। ਉਰੇ ਆਓ।
ਹੁਣ ਤਾਂ ਉਰੀ ਖੜਾ ਕੱਢ ਲਿਆ ਰਵੀ ਕੇ ਵਾਲਾ।
ਲਈਏ ਕਿਹੜਾ?
ਖੜ ਜਾ, ਆਪਾਂ ਇਹਨੂੰ ਉਹ ਕਰ ਦਿਆਂਗੇ, ਗੇੜੇ ਤੇ ਲਾਉਣੇ ਫਿਰ ਪਿੰਡ ਚ।
ਮੈਨੂੰ ਹੁਣ ਦੱਸੋ, ਤੁਹਾਡਾ ਮਨ 855 ਤੇ ਆਇਆ ਹੁਣ, ਹੁਣ ਚਲਾ ਕੇ ਤੁਹਾਨੂੰ ਕਿੱਦਾਂ ਕੀ ਲੱਗਿਆ?
ਹਾਂ, ਨਾ ਨਾ, ਬਹੁਤ ਵਧੀਆ ਲੱਗਿਆ ਯਾਰ।
ਅੱਛਾ ਅੱਛਾ, ਠੀਕ ਆ।
ਤੂੰ ਤਾਂ ਦਿਖਾਉਂਦਾ ਹੀ ਨਹੀਂ ਹੈਗਾ ਜੰਮੀ ਵੀ। ਹਾਂ।
ਚਲੋ ਦੇਖ ਸਕਦੇ ਹੋ ਕੀ ਰਿਵਿਊ ਆਏ ਨੇਗੇ। ਇਹ ਜਿਹੜੇ ਬਾਈ ਨੇ, ਇਹਨਾਂ ਦਾ 855 ਲੈਣ ਦਾ ਮਨ ਸੀਗਾ, ਪਰ ਹੁਣ ਕਹਿੰਦੇ ਨੇ ਬਹੁਤ ਵਧੀਆ ਹੈਗਾ। ਬਾਕੀ ਜਿਹੜੀ ਗੱਲ ਤੁਹਾਨੂੰ ਦੱਸੀ ਟਰਬੋ ਦੀ, 55 ਦਾ ਹੁੰਦਾ ਹੀ ਆ, ਜਦੋਂ ਟਰਬੋ ਲੱਗਦੀ ਆ ਉਦੋਂ ਟਰੈਕਟਰ ਇਹ 60 ਦੀ ਪਾਵਰ ਦੇਣ ਲੱਗ ਜਾਂਦਾ ਗਾ ਆਰਾਮ ਨਾਲ। ਬਾਕੀ 36 ਦੀ ਆ ਹਾਲੈਂਡ Special edition, ਜ਼ੋਰ ਕਿਉਂ ਨਹੀਂ ਦਿਖਾਊਗਾ।
ਸਭ ਮਾਲਕ ਦੀਆਂ ਮਿਹਰਾਂ ਹੁੰਦੀਆਂ ਇਹ। ਨਵਾਂ ਸੰਦ ਲਿਆਉਣਾ ਐ ਚਲਾਉਣਾ, ਸਾਰਾ ਉਹਦੀ ਕਿਰਪਾ ਰਾਹੀਂ ਹੁੰਦਾ ਹੈਗਾ, ਨਹੀਂ ਤਾਂ ਪੱਤਾ ਵੀ ਨਹੀਂ ਹਿਲਦਾ ਵਾਹਿਗੁਰੂ ਦੀ ਰਜ਼ਾ ਤੋਂ ਬਿਨਾਂ। ਸ਼ੁਕਰ ਆ ਵਾਹਿਗੁਰੂ ਦਾ ਹੀ ਕਹਿਣਾ ਕਿ ਸ਼ੁਕਰ ਹੈ। ਮੁੰਡਾ ਸ਼ੌਂਕੀ ਆ ਪੂਰਾ ਟਰੈਕਟਰਾਂ ਦਾ, ਮਾਮੇ ਦਾ ਮੁੰਡਾ। ਵਾਹਣ ਦੀ ਬਣਾਤੀ ਜਮੀ ਮਲਾਈ। ਚਲੋ ਦਾਤਾ ਸਾਹਿਬ ਦੇ ਇਹ ਦਿਨ ਲਿਆਵੇ, ਜਿਹਦੀਆਂ ਜਿਹਦੀਆਂ ਵੀ ਇਹ ਰੀਝਾਂ ਨਹੀਂ ਆ, ਬਰਕਤ ਪਾਵੇ ਮਾਲਕ ਨੂੰ ਅੱਗੇ।
ਕਿਵੇਂ ਲੱਗਣਾ ਟਰੈਕਟਰ? ਮੰਨ ਗਏ ਬਣਾ ਤੇ।
ਟਰੈਕਟਰ ਬਹੁਤ ਵਧੀਆ ਚੱਲਿਆ। ਪੱਧਰ ਜਿਹਾ ਕਰ ਰਹੇ ਨੇ ਵਾਹਣ ਵੀ, ਝਗੜੇ ਝੁਗੜੇ ਤੇ ਹੋਈ ਸੀ ਨਾ, ਝਗੜੇ ਝੁਗੜੀਆਂ ਕਰਕੇ ਵਧੀਆ ਪਲੇਨ ਕਰਤਾ। ਬਾਕੀ ਕਈ ਬੰਦੇ ਮਿਲੇ ਹੌਲੈਂਡ ਹਲੇ ਲਿਆਉਣ ਵਾਲੇ, ਕਹਿੰਦੇ ਕਿ ਵਧੀਆ ਫੁੱਲ ਜ਼ੋਰ ਮਾਰਦਾਗਾ। ਆਪਾਂ ਨੂੰ ਪਤਾ ਹੀ ਆਉਂ ਤਾਂ 36 ਦੀ 36 ਦੀ ਹੈ, ਬਾਕੀ Special edition ਆ ਹਨਾ। ਸੋ ਤੇ ਹਾਂਜੀ, ਬਹੁਤ ਹੀ ਵਧੀਆ ਜ਼ੋਰ ਦਿਖਾਇਆ ਟਰੈਕਟਰ ਨੇ। ਤੇ ਅੱਜ ਦਾ ਬਸ ਇਹੀ ਸੀਗਾ ਕਿ ਕਿੱਦਾਂ ਜ਼ੋਰ ਮਾਰਦਾ। ਬਾਕੀ ਰਮੇ ਹੋ ਗਿਆ, ਖੁੱਲ ਗਿਆ ਟਰੈਕਟਰ ਪੂਰਾ, ਹੁਣ ਵਧੀਆ ਖਿਚਾਈ ਦਊਗਾ, ਵਧੀਆ ਜ਼ੋਰ ਮਾਰੂ ਖੁੱਲ ਕੇ, ਇਹੀ ਹੁੰਦਾ ਬਸ। ਬਾਕੀ ਮਿਲਦੇ ਕਿਸੇ ਅਗਲੀ ਵੀਡੀਓ 'ਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।